पर्ची नहीं खींचनी, ठीक है। दूसरा आप कह रहे कि I card होगा, झंडा बैच जो भी होगा, ठीक है जी, वो गड्डी आपकी नहीं रुकने वाली, ठीक है जी।
ठीक है जी।
तीसरा आप कह रहे जी के पास के बारे में, वो देखो उसमें हम कुछ नहीं कर सकते क्योंकि वो एन एच आई की गाइडलाइन है। वो साढ़े तीन सौ रुपये का लोकल, ठीक है जी, वो वो बनवाना होगा सर।
ਕਿਹੜਾ ਪਾਸ? ਠੀਕ ਹੈ, ਉਹਦਾ ਸਾਨੂੰ ਇਤਰਾਜ਼ ਕੋਈ ਨਹੀਂ, ਉਹਦਾ ਸਾਨੂੰ ਇਤਰਾਜ਼ ਕੋਈ ਨਹੀਂ।
हाँ जी हाँ जी हाँ जी
ਸਾਡੇ ਜੇ ਮੰਗਾ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਫੇਰ ਟਰੈਕਟਰ ਦੀ ਬਾਰੇ ਦਾ ਦੁਬਾਰਾ ਗੱਲ ਸੁਣੋ।
हाँ आ, आ,
ਟਰੈਕਟਰ 'ਚ ਮੇਰੀ ਗੱਲ ਸੁਣੋ, ਟਰੈਕਟਰ ਚਾਹੇ ਰੇਤਾ ਲੱਦਿਆ ਹੋਵੇ, ਚਾਹੇ ਇੱਟਾਂ ਲੱਦਿਆ, ਬਜਰੀ ਲੱਦੀ ਹੋਵੇ, ਟਰੈਕਟਰ ਦੀ ਪਰਚੀ ਨਹੀਂ ਕੱਟਣੀ, ਚਾਹੇ ਉਹਦੇ ਇੱਟਾਂ ਹੋਣ, ਚਾਹੇ ਰੇਤਾ ਹੋਵੇ, ਬਜਰੀ ਕੁਝ ਵੀ ਹੋਵੇ।
ठीक है जी।
ਕੁਛ ਵੀ ਹੋਵੇ ਜੀ ਟਰੈਕਟਰ ਵਿੱਚ, ਚਾਹੇ ਚਾਰਾ ਹੋਵੇ, ਕੱਖ ਵੀ ਹੋਵੇ, ਟਰਾਲੀ
ਠੀਕ ਹੈ ਜੀ। ਤੇ ਗੱਲ ਸੁਣੋ, ਇੱਕ ਮਿੰਟ ਹੋਰ ਹੈ।
हाँ जी हाँ
ਪਈ ਵੀ ਉਹ ਖਤਮ ਹੈ।
ਉਹ ਸਾਡੇ ਜਥੇਬੰਦੀਆਂ ਜਿਨ੍ਹਾਂ ਕੋਲ ਝੰਡਾ ਲੱਗਿਆ ਹੁੰਦਾ, ਉਹਨਾਂ ਕੋਲ ਬੈਚ, ਉਹਨਾਂ ਕੋਲ ਕਾਰਡ ਨਹੀਂ ਹੁੰਦਾ, ਉਹ ਵੀ ਲੰਘਣਗੇ। ਦੂਜਾ ਨੰਬਰ, ਜਿਸ ਜਥੇਬੰਦੀ ਵਾਲੇ ਕੋਲ ਕਾਰਡ ਹੋਊਗਾ, ਠੀਕ ਹੈ, ਉਹ ਵੀ ਲੰਘੂਗਾ।
हाँ जी, ठीक है जी, ठीक।
ਮੇਰੀ ਗੱਲ ਸੁਣੋ, ਬੈਚ ਲੱਗਿਆ ਹੋਊ ਉਹ ਵੀ ਲੰਘੂਗਾ, ਜੇ ਸਟਿੱਕਰ ਲੱਗਿਆ ਤਾਂ ਵੀ ਲੰਘੂਗਾ, ਝੰਡਾ ਲੱਗਿਆ ਤਾਂ ਵੀ ਲੰਘੂਗਾ। ਗਲ 'ਚ ਗਲ 'ਤੇ ਪਰਨਾ ਹੋਇਆ, ਸੁਣੋ ਸੁਣੋ ਮੇਰੀ
नहीं, कार्ड कार्ड तो होगा उनके पास।
ਨਹੀਂ, ਕਈ ਵਾਰੀ ਕਾਰਡ ਨਾ ਹੋਵਾ, ਦੋ ਚੀਜ਼ਾਂ, ਝੰਡਾ ਹਰ ਬੈਗ ਹੋਊਗਾ।
ਗੱਲ, ਇੱਕ ਮਿੰਟ ਮੇਰੇ ਬਾਈ ਪ੍ਰਧਾਨ ਜੀ, ਇੱਕ ਮਿੰਟ ਦੇਵੋਗੇ?
ਉਹੀ ਤਾਂ ਗੱਲ ਕਰ ਰਹੇ ਜੀ ਇਹ।
ਪ੍ਰਧਾਨ ਜੀ ਉਹੀ ਕਰ ਰਹੇ, ਸੁਣੋ ਮੇਰੀ। ਆਹ ਗਲ 'ਚ ਪਰਨਾ ਸਾਡੀ ਜੱਟ ਕਿਸਾਨਾਂ ਦੀ ਸ਼ਾਨ ਹੈ, ਠੀਕ ਹੈ।
ठीक है।
ਬਾਈਆਂ ਦਾ ਲੱਗ ਰਿਹਾ ਕਲਰ, ਜਿਨ੍ਹਾਂ ਦਾ ਲੱਗ ਅੱਡ ਹੈ ਉਗਰਾਹਾਂ ਕਰਕੇ, ਉਹਨਾਂ ਦੇ ਜਿਹਦੇ ਵਿੱਚ ਗਲ 'ਚ ਪਰਨਾ ਹੋਇਆ, ਬੈਚ ਹੋਇਆ, ਉਹ ਜਾਊਗਾ। ਇਹ ਨਾ ਹੋਵੇ ਤੁਸੀਂ ਸ਼ਰਤਾਂ ਰੱਖੀ ਜਾਵੇ, ਸਾਰਾ ਕੁਝ ਲੈ ਕੇ ਆਵੇ ਬੰਦਾ।
अब सुनो, नहीं नहीं सुनो, नहीं नहीं
ਮੇਰੀ ਗੱਲ ਸੁਣ, ਜੇ ਤੈਨੂੰ ਸ਼ੱਕ ਲੱਗਦਾ ਕਿਸੇ ਤੇਰਾ ਕਾਰਡ ਜਾਲੀ ਲੱਗਦਾ, ਅਸੀਂ ਤੈਨੂੰ ਕਮੇਟੀ ਬਣਾ ਕੇ ਦਿੰਦੇ ਇੱਥੇ।
ਉਹ
ਪ੍ਰਧਾਨਾਂ ਦੀ ਸੁਣ ਮੇਰੀ ਗੱਲ, ਤੇਰੇ ਰਾਜਪੁਰੇ ਵਾਲੇ ਵੀ ਦਊਂਗੇ ਲਿਖ ਕੇ ਨਾਮ, ਮੋਹਾਲੀ ਵਾਲੇ ਵੀ ਦਊਂਗੇ ਲਿਖ ਕੇ, ਸਾਰੀ ਜਥੇ ਹਰਿਆਣੇ ਵਾਲੇ ਵੀ ਦਊਂਗੇ ਲਿਖ ਕੇ। ਤੈਨੂੰ ਸ਼ੱਕ ਹੋ ਜਦ ਕਾਰਡ ਕਾਰਡ ਤੂੰ ਉਹਦੀ ਫੋਟੋ ਤਾਰ ਰੱਖ ਆਪਣੇ ਕੋਲ, ਪ੍ਰਧਾਨ ਨੂੰ ਬੁਲਾ, ਆਇਡੈਂਟੀਫਾਈ ਕਰ, ਜੇ ਤੈਨੂੰ ਕੁਝ ਲੱਗਦਾ ਆਪਣੀ ਕਾਰਵਾਈ ਕਰ, ਸਾਨੂੰ ਇਤਰਾਜ਼ ਕੋਈ ਨਹੀਂ।
नहीं, वो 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 ठीक है। मान लो झंडा लगा हुआ जी, ठीक है, बैच लगा हुआ है, हम उसको मतलब कैसे जस्टिफाई करेंगे कि किससे बात करेंगे?
ਹਾਂ ਹਾਂ ਜੀ, ਝੰਡਾ ਉਹੀ ਲਾਊਗਾ ਜਿਹੜਾ ਪੱਕਾ ਬੰਦਾ ਹੋਊਗਾ। ਇੱਕ ਮਿੰਟ
पहले पहले तो पहले तो देखो, जिसके पास झंडा लगा हुआ, स्टिकर लगा हुआ, दूसरी किसानों की शक्ल, आपको भी पता है ये किसान है, हम भी इधर पंजाब में हरियाणा में रह रहे हैं, इंडिया के ही हैं, आपको पता है ये भाई साहब किसान
हाँ जी,
ਲੋਕਲ ਤਾਂ ਬੰਦੇ ਆ ਆਪ।
ਭਾਈ, ਲੋਕਲ ਹੈ ਆਪਣਾ ਇਹ ਤਾਂ।
ये यूनियन के साथ संबंध रखते हैं, यूनियन का काम जाने। कई बार क्या होता है, जल्दी जल्दी में पर्स भूले, उसमें कार्ड रह गया, तो आपके लड़के इधर उसका जुलूस निकाल देते हैं,
हाँ वो तो पता ही है।
ਹਾਂ, ਬੇਨਤੀ ਇੱਕ ਹੋਰ ਹੈ
ठीक है ना। ये होना जब पता क्लियर हो गया आपको देख के भी ये किसान है, उसको नहीं रोका जाता, ठीक है। नंबर दो, ट्रैक्टर के पीछे ट्राली पड़ी हुई, वो किसी भी काम जा रहा है अम्बाले को, वो किसी भी काम जा रहा है पंजाब में, उसका टोल नहीं लगेगा, ठीक है जी। और बताओ आप।
ਬਸ, ਚਾਹੇ ਇੱਕ ਚੀਜ਼ ਆ, ਪਰ ਤੁਹਾਨੂੰ ਬਹਾਨਾ ਨਹੀਂ ਚਾਹੀਦਾ।
ਇੱਕ ਮਿੰਟ
ਮੇਰੀ ਗੱਲ ਸੁਣ ਇੱਕ ਮਿੰਟ।
हाँ,
ਉਹ ਲੈ ਬਾਈ ਜੀ ਰੁਕ ਜਾਓ, ਇੱਕ ਮਿੰਟ ਰੁਕ ਜਾਓ ਜੀ। ਇਹ ਸਾਰੀ ਗੱਲਾਂ ਸਾਨੂੰ ਰਿਟਰਨ ਚਾਹੀਦੀਆਂ ਤੁਹਾਡੀ। ਸੁਣੋ ਮੇਰੀ ਗੱਲ, ਰਿ- ਮੈਂ ਨਾ ਨਾ ਮੇਰੀ ਗੱਲ ਸੁਣ,
रिटर्न में देखो पता क्या,
ਲਿਖਤੀ ਮੈਂ, ਹਾਂਜੀ,
ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬਈ, ਨਾ ਗਲਤ ਗੱਲ ਆ।
देखो मेरी
ਇਹ ਤੁਹਾਨੂੰ ਰਿਟਰਨ ਚਾਹੀਦੀਆਂ, ਅਸੀਂ ਵੀ ਸਾਈਨ ਕਰਾਂਗੇ ਸਾਰੇ ਜਥੇਬੰਦੀ ਵਾਲੇ ਇੱਥੇ।
ਸਾਰੇ ਕਰੂੰਗੇ ਅਸੀਂ,
ਸਾਡਾ ਫੈਸਲਾ ਹੋਇਆ।
ਸੁਣ ਮੇਰੀ ਗੱਲ, ਤੁਹਾਡੇ ਵੀ ਸਾਈਨ ਕਰਾਂਗੇ, ਫੈਸਲਾ ਹੋਇਆ। ਮੇਰੀ ਗੱਲ ਸੁਣ ਲੈ, ਅਸੀਂ ਰੋਜ਼ ਰੋਜ਼ ਕਿੱਥੇ ਲੱਭਾਂਗੇ? ਦੋ ਮਹੀਨੇ ਨੂੰ ਤੇਰੀ ਕੰਪਨੀ ਨੇ ਬਦਲ ਜਾਣਾ, ਅਸੀਂ ਫਿਰ ਅਗਲੇ ਨਾਲ ਲੜਾਂਗੇ।
ਬਦਲੀ ਹੋ ਗਈ ਅਸੀਂ।
ਇੱਕ ਮਿੰਟ, ਗਲਤ ਮੇਰੀ ਗੱਲ ਸੁਣ, ਜਿਹਦਾ ਤੈਂ ਮੰਨਣਾ, ਮੇਰੀ ਗੱਲ ਸੁਣ, ਅਸੀਂ ਅਸੀਂ ਚੁੱਪ ਕਰੀ ਬੈਠੇ ਹਾਂ ਸਾਰਿਆਂ ਨੇ, ਕਾਲੋਨੀ ਦੀ ਪ੍ਰਧਾਨ ਜੀ ਖੜੇ ਆ, ਅਸੀਂ ਇਹ ਸਾਈਡ ਹੀ ਫ੍ਰੀ ਕਰ ਦੇਣੀ ਹੈ। ਅੱਗੇ ਤੇਰੀ ਮਰਜ਼ੀ ਹੈ, ਤੈਂ ਆਪਣਾ ਨੁਕਸਾਨ ਕਰਾਉਣਾ ਕਿਆ ਕਰਨਾ ਤੇਰੀ ਮਰਜ਼ੀ ਹੈ। ਜੇ ਤੈਂ ਮੰਨਣੀ ਹੈ ਰਿਟਰਨ 'ਚ ਦੇ ਦੇ ਚੀਜ਼ਾਂ। ਮਨ ਕਹਿਣ ਦਾ ਭਾਵ ਇਹ ਹੈ, ਗੱਡੀ 'ਚ ਇੱਕ ਵੀ ਚੀਜ਼ ਹੋਏ ਲੱਗੀ ਹੋਈ, ਚਾਹੇ ਸਟਿੱਕਰ ਹੋਵੇ, ਝੰਡਾ ਹੋਵੇ, ਚਾਹੇ ਬੈਚ ਹੋ, ਸੁਣ, ਚਾਹੇ ਪਰਨਾ, ਤੈਂ ਗੱਡੀ ਨੀ ਰੋਕਣੀ ਤੁਹਾਡੀ ਇੱਥੇ ਕੋਈ
नहीं
ਔਰ ਜੋ ਬੰਦਾ
ਕਦੀ ਬਹਾਨਾ ਹੋਵੇ।
रोकना जी, देखो पता क्या,
ਚਲੋ ਇਨਕੁਆਇਰੀ ਤਾਂ ਕਰ ਸਕਾ ਤਾਂ ਕਰ ਲੈ ਰਹੇ ਤਾਂ ਨਹੀਂ ਹੈ, ਛੱਡ ਛੱਡ ਦੇ।
ਤੁਸੀਂ ਰਿਟਰਨ ਚ ਲਿਖ ਕੇ ਦਿਓ, ਕੱਲ ਨੂੰ ਤੁਸੀਂ ਇੱਥੋਂ ਬਦਲੀ ਹੋ ਗਏ ਫਿਰ ਅਸੀਂ ਫੇਰ ਧਰਨੇ ਲਾਉਂਦੇ ਫਿਰੂਗੇ ਇੱਥੇ।
एक और है जी, ये भी नहीं देखना भी ये गड्डी अंबाले की यही लिखानी है, ये इंडिया की कहीं का भी किसान हो।
ਉਹ ਰਿਟਰਨ ਨਾ ਨਾ ਨੰਬਰ ਦੋ, ਇੱਕ ਮੰਗ ਹੋਰ ਹੈ, ਇਹ ਮੰਗਾ ਲੈਣੀ ਅਸੀਂ ਤੁਹਾਡੇ ਤੋਂ ਰਿਟਰਨ ਚ, ਤੁਸੀਂ ਰਿਟਰਨ ਚ ਦੋਗੇ ਸਾਨੂੰ ਲਿਖ ਕੇ। ਇਹ ਰਿਟਰਨ ਚ ਲਿਖ ਕੇ, ਇੱਕ ਮਿੰਟ ਨਹੀਂ ਛੱਡੋ ਛੱਡੋ, ਜਿਹੜਾ ਨਾ ਰਿਟਰਨ ਚ ਲਵਾਂਗੇ, ਉਹ ਰਿਟਰਨ ਚ ਜਿਹੜਾ ਫੈਸਲਾ ਹੋਊਗਾ ਆਪਣਾ ਲਿਖਿਆ ਹੋਇਆ, ਉਹਦੀ ਇੱਕ ਕਾਪੀ ਤੁਸੀਂ ਇੱਥੇ, ਇੱਕ ਕਾਪੀ ਤੁਹਾਡੀ ਲਾਈਨਾਂ ਚ ਲੱਗੀ ਹੋਣੀ ਜੀ ਉੱਥੇ ਵੀ ਇਹ ਫੈਸਲਾ ਹੋਇਆ ਕਿ ਕਿਸਾਨ ਕਾਰਡ ਨੂੰ ਰੋਕਿਆ ਨਹੀਂ ਜਾਊਗਾ। ਫੋਟੋ ਸਟੇਟ ਕਰਕੇ ਉਹ ਕਾਪੀ ਤੁਸੀਂ ਉੱਥੇ ਲਾਓਗੇ ਆਪਣੇ ਬੂਥ ਤੇ, ਤਾਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਆਵੇ, ਤੁਹਾਡਾ ਤੁਹਾਡਾ ਕਰਮਚਾਰੀ ਇਹ ਨਾ ਕਹਿ ਸਕੇ ਕਿ ਆਪਾਂ ਟੂਲ ਤੇ ਉੱਪਰ ਜਾ ਕੇ ਪੁੱਛੀਏ ਵੀ ਸਾਡਾ ਫੈਸਲਾ ਹੋਇਆ ਕਿ ਨਹੀਂ ਹੋਇਆ। ਜਦੋਂ ਕਾਪੀ ਉੱਥੇ ਲੱਗੀ ਹੋਊਗੀ, ਜਿਵੇਂ ਤੁਹਾਡੇ ਉਹ ਲੱਗੇ ਹੁੰਦੇ ਆ ਲਿਖੇ ਹੋਏ ਸਾਰੇ ਨਿਯਮ ਲਿਖੇ ਹੁੰਦੇ ਆ, ਤੁਸੀਂ ਉੱਥੇ ਲਾ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ। ਤੁਹਾਡੇ ਕੰਮ
रिटर्न रिटर्न में हर चीज़ ਫੋਨ ਕਰਕੇ मैं अपने बेस पे नहीं कर सकता ना, उसके लिए आप थोड़ा टाइम दो, ठीक है सर। हम
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਤੈਨੂੰ ਜਿੰਨੀ ਤੈਨੂੰ ਅਥਾਰਟੀ ਹੈ ਤੂੰ ਆਪਣੇ ਸਾਈਨ ਕਰਦੇ, ਅਸੀਂ ਨਹੀਂ ਕਹਿੰਦੇ ਤੂੰ ਜਾ ਕੇ ਉੱਪਰੋਂ ਐਨਐਚ ਦੇ ਸਾਈਨ ਲਿਆ ਕਰਾ ਕੇ।
ਜਿਹਨੇ ਤਾਂ ਹੁਣ ਤੂੰ ਤਾਂ ਮੰਨ ਵੀ ਤਾਂ ਆਪਣੀ ਅਥਾਰਟੀ ਕਰਕੇ ਰਿਹਾ,
ਜਿਹੜੀ ਤੇਰੀ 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 ਟੋਲ ਦੀ ਗੱਲ ਸੁਣ।
प्रधान जी जितनी हम अथॉरिटी है, देखो हम भी आपके भाई
ਮੂੰਹ ਜਵਾਨੀ ਵੀ ਤਾਂ ਜੇ ਤੇਰੇ ਮੈਂ
हम आपकी गाड़ी, हम भी लोकल हैं, ठीक है जी।
हैं, मजदूर हम भी, किसान मजदूर एकता जिंदाबाद, ठीक है ना जी।
ਬਿਲਕੁਲ।
हम भी आपके भाई हैं, जितनी हम कर सकते आपने कह दिया। आपके झंडा बैच गाड़ी कुछ भी आएगी हम निकालेंगे, हम
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ,
मेरे मेरी बात सुनो, जब आपने कह दिया तो लिखने में क्या प्रॉब्लम है?
आपके भाई हैं, अलग तो देखो।
नहीं देखो पता क्या जी,
जे आप में कोई पावर है तभी बोला आपने, नहीं लगने देंगे तो लिखने में क्या
ਇੱਕ ਮਿੰਟ ਪ੍ਰਧਾਨ ਜੀ, ਬਲਦੇਵ ਜੀ, ਬਲਦੇਵ ਜੀ ਮੇਰੀ ਬਾਤ ਸੁਣ, ਮੇਰੀ ਗੱਲ ਸੁਣ ਬਲਦੇਵ, ਮੈਂ ਤੈਨੂੰ ਸੌ ਤੇ ਸੌ ਦੱਸਾਂ, ਆਪਾਂ ਪੁਆਂ ਦੇ ਏਰੀਆ ਕੇ ਸਾਥ।
पहले भी निकल रही है, देखो पहले भी निकल रही है,
ਉਹ ਮੇਰੀ ਗੱਲ ਸੁਣ, ਨਹੀਂ ਮੇਰੇ ਮੇਰੀ ਇੱਕ ਸੁਣ ਵੀਰੇ ਗੱਲ, ਮੇਰੀ ਗੱਲ ਸੁਣ ਲੈ ਵੀਰੇ, ਮੈਂ ਤੈਨੂੰ ਬੇਨਤੀ ਕਰ, ਮੇਰੀ ਗੱਲ ਸੁਣ ਲੈ, ਅੱਜ ਦਾ ਨਹੀਂ ਹੋ ਰਿਹਾ ਕੰਮ ਬਲਦੇਵ।
जे पहले ये काम ना होता ना तो ये काम थोड़ा होता यार।
ਦੇਖ ਜੇ ਤਾਂ ਪਤਾ ਚੱਕਰ ਕੀ ਹੈ, ਹੁਣ ਸਾਰੀ ਜਨਤਾ ਖੜੀ ਹੈ, ਹੋਰ ਲੌਸਮਿੰਟਾਂ ਹੋਈ ਹੋਈਆਂ, ਸਾਰੇ ਆਉਣ ਵਾਲੇ ਆ, ਤਿਆਰ ਹੈ, ਠੀਕ ਹੈ। ਫਿਰ ਤੂੰ ਨਾ ਕਈ ਵਾਰ ਫਿਰ ਸਾਡੇ ਹੱਥੋਂ ਗੱਲ ਬਾਹਰ ਹੋ ਜਾਣੀ ਹੈ। ਮੈਂ ਤੈਨੂੰ ਦੱਸ ਰਿਹਾ, ਸਾਰੇ ਬੰਦੇ ਆ ਰਹੇ ਆ, ਜੇ ਤੂੰ ਲਿਖਣ ਦੇਣਾ ਨਹੀਂ ਦੇਣਾ ਤੇਰੀ ਦੋ ਗੱਲਾਂ ਹੋਈਆਂ।
ਯਾਰ ਜਦੋਂ ਤੁਸੀਂ ਮੰਨ ਰਹੇ ਆ, ਤੁਹਾਨੂੰ ਲਿਖਣ 'ਚ ਕੀ ਪ੍ਰੋਬਲਮ ਹੈ?
ਹੁਣ
ਜਦੋਂ ਤੁਸੀਂ ਮੰਨ ਰਹੇ, ਮੰਨ ਵੀ ਤਾਂ ਤਾਂ ਹੀ ਰਹੇ ਜੇ ਤੁਹਾਡੇ 'ਚ ਕੋਈ ਪਾਵਰ ਹੈ।
ਗੱਲਾਂ ਤੋਂ ਬਾਈ ਜੀ ਹਾਂ ਜਾਂ ਨਾ, ਦੇਖ ਮੇਰੀ ਗੱਲ ਸੁਣ, ਅਸੀਂ ਜ਼ਿਆਦਾ ਗੱਲ ਨਹੀਂ ਕਰਨੀ, ਅਸੀਂ ਜ਼ਿਆਦਾ ਗੱਲ ਨਹੀਂ ਕਰਨੀ।
ਇੰਨਾ ਤਾਂ ਨਹੀਂ ਵੀ ਸਾਰਿਆਂ ਨੇ ਫਰੀ, ਜੇ ਸ਼ੱਕ ਲਗਾ ਕੇ ਡਾਊਟ ਲਗਾ ਉਹਦੀ ਇਨਕੁਆਇਰੀ ਕਰ ਲੇਗਾ।
ਨਹੀਂ ਨਹੀਂ ਮੇਰੀ ਗੱਲ ਸੁਣ, ਅਸੀਂ ਜ਼ਿਆਦਾ ਨਹੀਂ, ਮੇਰੀ ਗੱਲ ਸੁਣ, ਤੈਨੂੰ ਪਹਿਲਾਂ ਕਿਹਾ ਸੀ ਰਿਟਰਨ ਚ ਲੈਣੀ,
ਤਾਂ ਤੈਨੂੰ ਛੁੱਟੀ ਹੈ।
इंक्वायरी कितनी करा जी,
ਐਂ ਤਾਂ ਐਂ ਤਾਂ ਫਿਰ
ਤੈਨੂੰ ਦਸ
आदमी पे आई
ਭਿੰਡੀਆਂ ਲਾਈ
ਮਿੰਟ
लियो, आदमी
ਹੋਣਾ।
ਬਾਤ ਕਰ ਲੈ ਤੂੰ,
पे एक I card हुआ, I card हर एक आदमी
ਤੁਹਾਡੀ ਵੀ ਗੱਲ ਠੀਕ ਹੈ।
ਆ ਕੇ ਆ ਕੇ ਮੇਰੀ ਗੱਲ ਸੁਣ ਲੈ, ਹਾਂ ਜਾਂ ਨਾ ਦੱਸ।
लाले पानी का आधार बन देता होना मेरे।
ਤੁਸੀਂ ਵੀ ਆਪਣੇ ਵੀ ਸਾਡਾ ਤੁਸੀਂ ਆਪਣੇ ਸਾਈ
ਦੇਖੋ ਜੀ, ਜੇ ਤੁਸੀਂ ਦਸ ਮਿੰਟ ਚ ਕਰਦੇ ਆ ਕਰ ਲਓ, ਨਹੀਂ
ਹੈਲੋ
ਲੋਕ ਫਿਰ
ਦੂਆ ਪਾਸਾ
ਹੈਲੋ, ਹਾਂ ਬਾਅਦ ਵਿੱਚ ਕਰਾਵਾਂਗੇ।
ਨਜਾਇਜ਼ ਫਾਇਦਾ ਉਠਾਉਂਦੇ ਇਹ, ਲੋਕ ਜਿਹੜਾ ਨਜਾਇਜ਼ ਫਾਇਦਾ ਤਾਂ ਕਰਕੇ ਹੋਆ।
बस फिर आपने पता इस बात का जी।
ਤੁਹਾਡੇ ਕੋਲ ਦਸ ਮਿੰਟ ਹੈ, ਤੁਹਾਨੂੰ ਤੁਹਾਨੂੰ ਫ੍ਰੀ ਤੁਸੀਂ ਜਾ ਕੇ ਉਹਨੇ ਡਿਸਕਸ ਕਰਕੇ ਆਓ।
ਇਹ ਸਾਡੇ ਵੀਰ ਪੱਤਰਕਾਰ ਹੈ ਇੱਕ ਹੈ, ਪੱਤਰਕਾਰ ਵੀ ਲੰਘਣੇ ਚਾਹੀਦੇ।
ਇਹਦਾ ਮਤਲਬ ਤੁਸੀਂ ਸਾਨੂੰ ਟਰੋਫੀ ਦੇ ਕੇ ਭੇਜਣ ਲੱਗੇ ਸੀ ਵੀ ਜਾਓ ਬਸ,
ਪੱਤਰਕਾਰਾਂ ਦੀ ਤੁਸੀਂ ਪਰਚੀ ਕੱਟਦੇ ਆ, ਨਹੀਂ ਕਾਰਡ ਦਾ ਸਾਡਾ ਰੱਖ ਨਹੀਂ ਸਕਦੇ।
ਸਮਝੇ ਨਾ?
किसानों वाला।
ਤੁਸੀਂ ਬਾਤ ਕਰ ਲਓ।
ਮੈਂ ਪਿੰਡਾਂ ਦਾ ਉਹ ਫ੍ਰੀ, ਸੁਣੋ ਮੇਰੀ ਬਾਤ, ਠੀਕ ਹੈ, ਕਪੈਨ ਤਾਂ ਆਪਣੀ ਫ੍ਰੀ ਹੈ ਹੀ ਹੈ,
ਹਾਂ
ਹਾਂਜੀ ਹਾਂ,
ਮਤਲਬ ਕਿ ਚਾਹੇ ਕਿਸੇ ਕੀ ਫੈਮਿਲੀ ਬੈਠੀ ਕੁਝ ਬੈਠੀ ਨਹੀਂ, ਰੋਕਣਗੇ ਨਹੀਂ, ਠੀਕ ਹੈ।
ਹਾਂਜੀ, ਜੋ ਮੰਗ ਮਾਰੀ ਹੈ।
ਬਸ ਹੋਰ ਕੀ ਕਰਨਾ ਆਪਾਂ ਨੇ?
ਹਾਂਜੀ
ਠੀਕ ਹੈ, ਹੁਣ
ਜਾਂ ਜਿਹੜੀ ਇਹਨੇ ਪਰਚੀ ਕੱਟੀ ਹੈ ਉਹ ਕੋਈ ਗਲਤੀ ਮੰਨੇ ਮੀਡੀਆ ਮਾ ਵੀ ਅੱਗੇ ਗਲਤੀ ਨਹੀਂ ਹੋਣੇਗੀ, ਉਸਕਾ ਇਹਨੂੰ ਡੰਡ ਲਾਇਆ ਜਾਏ ਬਸ।
ਹਾਂਜੀ ਹਾਂ
ਹੁਣ ਮੇਰੀ ਗੱਲ ਸੁਣੋ, ਇਹ ਹੋ ਗਈ ਕਲੀਅਰ? ਪ੍ਰਧਾਨ ਜੀ ਹੋ ਗਏ, ਤੁਸੀਂ ਹੋ ਗਏ।
ਆ ਜਾ ਲੱਖੋਵਾਲ ਜੀ, ਆ ਜਾ ਇੱਕ ਜਣਾ ਆ ਜਾ।
ਹਾਂ, ਪ੍ਰਵਿੰਦਰ ਖੜਿਆ।
ਮੇਰੀ ਮੇਰੀ ਗੱਲ ਸੁਣੋ ਜੀ ਇੱਕ ਮਿੰਟ, ਮੇਰੀ ਹੁਣ ਮੇਰੀ
ਕਿਉਂ ਬਾਈ ਲੱਖੋ
ਹਾਂ
ਬਾਤ ਸੁਣੋ, ਕਲੀਅਰ ਹੈ ਜੀ? ਹੁਣ ਆਪਾਂ ਉੱਥੇ ਜਾ ਕੇ ਬੈਠਾ, ਉਹਨਾਂ ਦੀ ਅਥਾਰਟੀ ਨੂੰ ਆਣ ਦਿਓ, ਇਹ ਗੱਲਾਂ ਉਹਨਾਂ ਨੇ ਰੱਖेंगे, ਦੋ ਜਾਂ ਤਿੰਨ ਬੰਦੇ ਬਾਤ ਕरेंगे।
ਹਾਂਜੀ ਹਾਂਜੀ ਹਾਂ,
ਆ ਜਾਓ, ਆ ਜਾਓ, ਬੁਲਾ ਲੈ ਸਾਰੇ, ਬੁਲਾ ਲਓ, ਬੁਲਾ ਲੈ ਵੀਡੀਓ। ਆ ਜਾਓ, ਆ ਜਾਓ, ਆ ਜਾਓ,
ਚਲੋ ਬਾਈ, ਚਲੋ। ਓ ਆ ਜਾਓ, ਆ ਜਾਓ, ਸਾਰੇ ਆ ਜਾਓ।
ਆ ਜਾਓ, ਉੱਥੇ ਹੀ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਪੰਜ ਸੱਤ ਮਿੰਟ ਦੇ ਲਓ, ਨਹੀਂ ਕਰ ਦੋ ਫਰੀ, ਕੁਝ ਨਹੀਂ ਹੁੰਦਾ। ਮੈਂ ਕਰੋ ਫਿਰ ਭੈਣ ਚੋਦ ਫਰੀ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
N H A I ਮੁਰਦਾਬਾਦ, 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 ਹਰਿਆਣਾ ਸਰਕਾਰ ਮੁਰਦਾਬਾਦ।
ਸਰਦਾਰ ਗੁਰਸੇਵਕ ਸਿੰਘ ਜੀ ਤੇ ਹੋਰ ਲੀਡਰਸ਼ਿਪ ਪਹੁੰਚ ਚੁੱਕੀ ਹੈ, ਉਹ ਆਪਣੇ ਵਿਚਾਰ ਰੱਖੇਗੀ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਨੇੜੇ ਆ ਕੇ ਇਕੱਠੇ ਹੋ ਜਾਓ। ਕੀ ਫੈਸਲਾ ਹੋਇਆ, ਕਿਵੇਂ ਹੋਇਆ, ਪਤਾ ਹੋਣਾ ਚਾਹੀਦਾ ਹੈ। ਸਾਰੇ ਨੇੜੇ ਆ ਜਾਓ।
ਬਾਈ ਜੀ, ਬੇਨਤੀ ਹੁਣ ਇਸ ਤਰ੍ਹਾਂ ਹੈ, ਮੇਰੀ ਗੱਲ ਸੁਣੋ, ਜ਼ਿਆਦਾ ਬੰਦੇ ਇਕੱਠੇ ਹੋ ਜਾਂਦੇ ਆ, ਗੱਲ ਨਹੀਂ ਬਣਦੀ। ਤੁਸੀਂ ਸਾਰੇ ਸਤਿਕਾਰਯੋਗ ਹੋ, ਦੇਖੋ ਸਾਰਿਆਂ ਦੀ ਆਪਣੇ ਮੰਗਾਂ ਸੁਣਨੀਆਂ ਵੀ ਆਪਾਂ ਨੇ ਕਰਨਾ ਕੀ ਕੀ ਹੈ। ਹੁਣ ਅਸੀਂ ਜਿਹੜੇ ਜਥੇਬੰਦੀਆਂ ਇੱਥੇ ਆਈ ਹੋਈਆਂ, ਬਾਈ ਗੁਰਸੇਵਕ ਨੇ ਕਾਲ ਦਿੱਤੀ ਸੀਗੀ ਜਥੇਬੰਦੀ ਵੱਲੋਂ, ਅਸੀਂ ਐਸਕੇਐਮ ਵੱਲੋਂ ਸਾਰੇ ਜਥੇਆਂ ਹਰਿਆਣੇ ਚੋਂ ਆਈ ਹੈ, ਪੰਜਾਬ ਚੋਂ ਆਈਆਂ, ਸਮਰਥਨ ਇਹਨਾਂ ਦੇ, ਫੈਸਲਾ ਇਹਨਾਂ ਦਾ। ਦੂਜਾ ਨੰਬਰ, ਜਿਹੜੇ ਇੱਥੇ ਕਾਰਡ ਰੋਕਦੇ ਆ, ਇੱਕ ਚੀਜ਼ ਕਰਨੀ ਆਪਾਂ ਨੇ ਇਹਨਾਂ ਨੂੰ ਦੱਸੀ ਹੈ ਵੀ ਜਿਸ ਕੋਲ ਕਾਰਡ ਹੋਊਗਾ ਉਹ ਬੰਦਾ ਬੈਚ ਲਾ ਕੇ ਆਵੇ। ਗੱਡੀ ਦੇ ਸਟicker ਵੀ ਲੱਗਿਆ ਹੋਣਾ ਚਾਹੀਦਾ, ਜੇ ਝੰਡਾ ਨਾ ਹੋਵੇ ਸਟicker ਲੱਗਿਆ ਹੋਣਾ ਚਾਹੀਦਾ, ਨਹੀਂ ਝੰਡਾ ਹੋਵੇ, ਜਥੇਬੰਦੀ ਦਾ ਕਾਰਡ ਹੋਵੇ। ਜੇਕਰ ਇਹਨੂੰ ਕੋਈ ਸ਼ੱਕ ਪੈਂਦਾ ਕਾਰਡ ਤੇ ਰੱਖਣ, ਅਸੀਂ ਇਹਨਾਂ ਨੂੰ ਇੱਥੇ ਕਮੇਟੀ ਬਣਾ ਕੇ ਦਿੰਦੇ ਹਾਂ, ਸਾਰੇ ਪ੍ਰਧਾਨਾਂ ਦੇ ਨੰਬਰ ਦਿੰਦੇ ਹਾਂ ਇੱਥੇ ਜਿਹੜੀ ਜਥੇਬੰਦੀ ਦੇ ਆ, ਉਹਨਾਂ ਨੂੰ ਕਾਲ ਕਰਨ, ਉਹਦੀ ਆਇਡੈਂਟੀਫਾਈ ਕਰਨ ਵੀ ਕੀ ਚੱਕਰ ਹੈ, ਇਹਦੇ ਕੋਈ ਹੈਗਾ ਕਾਰਡ ਡੁਪਲੀਕੇਟ ਹੈ, ਇਹ ਕਾਰਵਾਈ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜੇਕਰ ਸਾਡੇ ਕਿਸੇ ਕਿਸਾਨ ਨੂੰ ਪਰੇਸ਼ਾਨ ਕਰਨਗੇ ਤਾਂ ਅਣਮਿੱਥੇ ਸਮੇਂ ਲਈ ਟੂਲ ਪਲਾਜ਼ਾ ਫ੍ਰੀ ਕੀਤਾ ਜਾਊਗਾ। ਤੇ ਇੱਕ ਕਹਿੰਦੇ ਟਰੈਕਟਰ ਦੇ ਪਰਚੀ, ਮੇਰੀ ਗੱਲ ਸੁਣੋ, ਟਰੈਕਟਰ ਦੇ ਪਰਚੀ ਨੂੰ ਦੱਸਤੀ, ਚਾਹੇ ਜ਼ਿਮੀਂਦਾਰ ਤੂੜੀ ਲੈ ਕੇ ਆਵੇ, ਰੇਤਾ, ਬਜਰੀ, ਇੱਟ ਕੁਛ ਵੀ ਲੈ ਕੇ ਆਵੇ, ਜਦੋਂ ਉਹ ਆਪਣਾ ਆਧਾਰ ਕਾਰਡ ਦਿਖਾਊਗਾ ਵੀ ਮੈਂ ਕਿਸਾਨ ਆ, ਵੀ ਜਦੋਂ ਮੈਂ ਜਦੋਂ ਮੈਂ
ਗੱਲ ਤਾਂ ਕਰ ਲੈਣ ਦਿਓ ਜੀ, ਗੱਲ ਤਾਂ ਕਰ ਲੈਣ ਦਿਓ, ਗੱਲ ਤਾਂ ਕਰ ਲੈਣ।
ਬਾਈ ਜੀ ਜਦੋਂ ਪਤਾ ਲੱਗਿਆ ਵੀ ਉਹ ਕਾਰਡ ਦਿਖਾਊਗਾ ਮੈਂ ਕਿਸਾਨ ਆ, ਘਰ ਵਾਸਤੇ ਇੱਟਾਂ ਲੈ ਕੇ ਜਾ ਰਿਹਾ, ਬਜਰੀ ਰੇਤਾ ਲੈ ਕੇ ਜਾ ਰਿਹਾ, ਤੂੜੀ ਵੇਚਣ ਜਾ ਰਿਹਾ, ਉਸ ਤੇ ਕਿਸੇ ਟਰੈਕਟਰ ਤੇ ਜਿਹੜਾ ਆਪਣਾ ਵਹੀਕਲ ਹੈ ਕਿਸਾਨਾਂ ਦਾ, ਉਹ ਤੇ ਪਰਚੀ ਨਹੀਂ ਲੱਗੂਗੀ। ਜੇ ਪਰਚੀ ਲਾਣਗੇ ਤਾਂ ਆਪਾਂ ਸਾਰੇ ਬੰਦਿਆਂ ਨੇ ਜਿਹੜਾ ਫੈਸਲਾ ਲੈਣਾ ਬੈਠ ਕੇ ਲਿਆ, ਅਣਮਿੱਥੇ ਸਮੇਂ ਲਈ ਇਹਨੂੰ ਬੰਦ ਕਰਾਂਗੇ। ਨਾ ਤਾਂ ਕੋਈ ਕਿਸਾਨਾਂ ਦੀ ਗੱਡੀ ਰੁਕੂਗੀ, ਨਾ ਕੋਈ ਟਰੈਕਟਰ ਰੁਕੂਗਾ, ਚਾਹੇ ਕਿਸਾਨ ਇੱਟ ਲੈ ਕੇ ਜਾ ਰਿਹਾ, ਬਜਰੀ, ਰੇਤਾ ਕੁਝ ਵੀ ਲੈ ਕੇ ਜਾ ਰਿਹਾ। ਕਿਉਂ ਇਹ ਬਹਾਨਾ ਲਾਉਂਦੇ ਕਮਰਸ਼ੀਅਲ ਕੰਮ? ਕਮਰਸ਼ੀਅਲ ਕੰਮ ਤੁਸੀਂ ਆਪ ਜਾਂਚੋ, ਅਸੀਂ ਨਹੀਂ ਜਾਂਚਦੇ। ਸਾਡੇ ਕੰਮ ਹੈ, ਮੇਰੇ ਕੋਲ ਅਸੀਂ ਆਪਣੇ ਟਰੈਕਟਰ ਤੇ ਬਜਰੀ ਵੀ ਲੈ ਕੇ ਆਣੀ, ਰੇਤਾ ਵੀ ਲੈ ਕੇ ਆਣਾ, ਤੂੜੀ ਵੀ ਗੇਰਨ ਜਾਣੀ, ਸਾਰਾ ਕੁਝ, ਬਰਸੀਨ ਵੀ ਗੇਰਨ ਜਾਣੀ। ਅਸੀਂ ਕਦੋਂ ਕਦੋਂ ਫਿਰ ਦੁਬਾਰਾ ਦੁਬਾਰਾ ਥੋੜ੍ਹੀ ਕੋਈ ਕਿਸੇ ਨੂੰ ਪੁੱਛਦਾ ਫਿਰੂਗਾ ਵੀ ਇੱਥੇ ਆ ਕੇ ਤੁਸੀਂ ਟਰੈਕਟਰ ਕਿਉਂ ਰੋਕਿਆ। ਅੱਜ ਅਸੀਂ ਬੈਠੇ ਹਾਂ, ਜੇ ਤਾਂ ਸਾਡੇ ਨਾਲ ਰਿਟਰਨ ਚ ਕਰਦੇ ਨੇ ਗੱਲਾਂ ਸਾਰੀਆਂ ਤਾਂ ਇੱਥੇ ਫੈਸਲਾ ਹੋਊਗਾ ਜੋ ਸਾਰੀ ਕਮੇਟੀ ਬੈਠ ਕੇ ਕਰੂਗੀ, ਤਾਂ ਅਸੀਂ ਫੈਸਲਾ ਕਰਾਂਗੇ। ਨਹੀਂ ਇਹਨਾਂ ਨਾਲ ਕੋਈ ਸਮਝੌਤਾ ਨਹੀਂ। ਉਸ ਤੋਂ ਬਾਅਦ ਜੇਕਰ ਇਹਨਾਂ ਕੋਲ ਦਸ ਮਿੰਟ ਹੈ, ਜੇ ਮੰਨਦੇ ਠੀਕ ਹੈ, ਨਹੀਂ ਦੂਜੇ ਪਾਸੇ ਵਾਲੇ ਵੀ ਅਸੀਂ ਫ੍ਰੀ ਕਰ ਦਾਂਗੇ ਟੂਲ ਬਸ। ਠੀਕ ਹੈ ਜੀ, ਇਹ ਬੇਨਤੀਆਂ ਨੇ ਸਾਰੀਆਂ, ਤੁਹਾਨੂੰ ਮਨਜ਼ੂਰ ਹੈ ਜਿਹੜੀਆਂ ਇਹ ਮੰਗਾਂ ਨੇ?
ਹੱਥ ਖੜੇ ਕਰਕੇ ਦੱਸੋ ਬਈ।
ਲੱਖੀ ਬਾਈ।
ਫਿਰ ਇੱਕ ਬੇਨਤੀ ਹੋਰ ਹੈ, ਇੱਕ ਮੇਰੀ ਬੇਨਤੀ ਹੋਰ ਸੁਣ ਲਿਓ। ਹੁਣ ਹਰੇਕ ਜਥੇਬੰਦੀ ਦਾ ਇੱਕ ਬੰਦਾ ਆਊਗਾ, ਮੈਨੇਜਮੈਂਟ ਆ ਰਹੀ ਹੈ ਉਹਦੇ ਨਾਲ ਗੱਲ ਕਰਨ ਵਾਸਤੇ। ਬੇਨਤੀ ਹੱਥ ਬੰਨ੍ਹ ਕੇ, ਜਥੇਬੰਦੀ ਦਾ ਇੱਕ ਬੰਦਾ ਆਵੇ, ਜਿਹੜੀ ਜਥੇਬੰਦੀ ਜਿਸ ਨੂੰ ਭੇਜਦੀ ਹੈ ਸਾਨੂੰ ਸਤਿਕਾਰਯੋਗ ਹੈ। ਫੈਸਲਾ ਲਵਾਂਗੇ। ਗੁਰਸੇਵਕ ਸਿੰਘ ਜੀ ਕ੍ਰਾਂਤੀਕਾਰੀ ਉਹਨਾਂ ਨੂੰ ਖੜੇ ਆ, ਜਿਨ੍ਹਾਂ ਨੇ ਕਾਲ ਦਿੱਤੀ ਹੈ, ਅਸੀਂ ਸਾਥ ਦਿੱਤਾ।
ਕਾਲ ਦਿੱਤੀ ਹੈ ਜਿਨ੍ਹਾਂ ਨੇ।
ਧੰਨਵਾਦ ਹਰਿਆਣਾ ਵਾਲੇ ਸਾਡੇ ਭਰਾਵਾਂ ਦਾ ਜਿਹੜਾ ਸਾਡਾ ਸਾਥ ਦੇ ਰਹੇ ਨੇ। ਆਪਾਂ ਜ਼ਿਮੀਂਦਾਰਾਂ ਦਾ ਸਾਥ ਦੇ ਰਹੇ ਹਾਂ ਸਾਰੇ, ਸਾਰੀ ਜਥੇਬੰਦੀਆਂ ਇੱਥੇ ਖੜੀ ਸਤਿਕਾਰਯੋਗ ਨੇ, ਜਿਹੜੇ ਨੇ ਪਹੁੰਚੇ ਹੋਏ ਨੇ ਸਾਰੇ ਵੀਰ ਮੇਰੇ ਸਤਿਕਾਰਯੋਗ ਨੇ, ਕਿਉਂਕਿ ਅਸੀਂ ਮੋਹਾਲੀ ਜ਼ਿਲ੍ਹੇ ਚੱਲ ਕੇ ਆਏ, ਕੋਈ ਪਟਿਆਲੇ ਚੱਲ ਕੇ ਆਏ, ਘਨੌਰ ਤੋਂ, ਕੋਈ ਹਰਿਆਣੇ ਚੋਂ ਆਇਆ, ਸਾਰੇ ਪਾਸਿਓਂ ਆਏ ਆ। ਤੇ ਇੱਕ ਮੇਰਾ ਵੀਰ ਕਹਿ ਰਿਹਾ ਸੀਗਾ ਕਾਰਡ ਵਾਲੀ ਗੱਲ, ਆਧਾਰ ਕਾਰਡ ਵਾਲੀ ਕਹਿੰਦਾ ਸੀ ਇੱਕ ਮੇਰਾ ਵੀਰ, ਕਹਿੰਦਾ ਕਹਿੰਦਾ ਆਧਾਰ ਕਾਰਡ ਤੇ ਕਰ ਦਿਓ। ਮੈਂ ਦੱਸਦਾ ਤੁਹਾਨੂੰ, ਉਹ ਬਾਈ ਨੇ ਵਧੀਆ ਗੱਲ ਕਹੀ, ਆਧਾਰ ਕਾਰਡ ਕਿਸੇ ਦਾ ਹੀ ਬਣਿਆ ਹੋਇਆ ਹੋ ਸਕਦਾ ਵੀਹ ਕਿਲੋਮੀਟਰ 'ਚ, ਅਸੀਂ ਨਹੀਂ ਚਾਹੁੰਦੇ। ਜਿਹਨੂੰ ਟੂਲ ਫ੍ਰੀ ਚਾਹੀਦਾ ਜਥੇਬੰਦੀ ਨਾਲ ਜੁੜੋ, ਜਥੇਬੰਦੀ ਨਾਲ ਜੁੜ ਕੇ ਆਪਣਾ ਕਾਰਡ ਬਣਾਓ, ਝੰਡਾ ਲਓ, ਬੈਚ ਲਓ ਆਪਣੇ ਭਰਾ ਤੋਂ, ਕਿਸੇ ਜਥੇਬੰਦੀ ਨਾਲ ਜੁੜੋ, ਜਥੇਬੰਦੀ 'ਚ ਕੰਮ ਕਰੋ, ਜਥੇਬੰਦਕ ਬਣੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਖਤਰਨਾਕ ਹੈ ਸਾਰੇ ਵਾਸਤੇ। ਜੇਕਰ ਕੋਈ ਜਥੇਬੰਦੀ ਟੁੱਟ ਕੇ ਪਾਰਟੀ ਝੰਡੇ ਚੱਕਦੇ ਹੋ ਨਾ ਜਦੋਂ, ਤਾਂ ਛਿੱਤਰ ਖਾਂਦੇ ਹੋ। ਜੇਕਰ ਆਪਾਂ ਆਪਣਾ ਏਕਾ ਹੋਵੇ ਨਾ, ਆਪਣੇ ਗੋਡੇ ਭਾਰ ਕਰ ਲਾਂਗੇ ਜਿੱਥੇ ਮਰਜ਼ੀ ਹੋਵੇ। ਇਹ ਨਾ ਹੋਵੇ ਵੀ ਅੱਜ ਸ਼ਹੀਦ ਭਗਤ ਸਿੰਘ ਯੂਨੀਅਨ ਵਾਲਾ ਇੱਥੇ ਕਿਸੇ ਦਾ ਪੰਗਾ ਪੈ ਗਿਆ, ਆਪਾਂ ਦੂਜੇ ਬੈਠੇ ਤਮਾਸ਼ਾ ਦੇਖੀਏ ਵੀ ਕੀ ਹੋ ਰਿਹਾ। ਠੀਕ ਹੈ ਜੀ, ਵੀ ਕੀ ਤਮਾਸ਼ਾ ਹੋ ਰਿਹਾ। ਮੇਰੇ ਤੇ ਭੀੜ ਪਵੇ, ਮੈਂ ਸੋਚੀ ਜਾਵਾਂ ਵੀ ਯਾਰ ਮੇਰੀ ਭਰਾ ਨਾਲ ਨਹੀਂ ਬਣਦੀ, ਗਲਤ ਗੱਲ। ਜਿਹੜੇ ਗਿਲਵੇ ਸ਼ਿਕਵੇ ਨੇ ਬੰਦ ਕਮਰੇ 'ਚ ਨੇ ਸਾਡੇ, ਤੇ ਅਸੀਂ ਬਾਹਰ ਜਦੋਂ ਸਰਕਾਰ ਜ਼ੁਲਮ ਕਰੂਗੀ ਅਸੀਂ ਸਾਰੇ ਇਕੱਠੇ ਆ। ਬੋਲੇ ਸੋ ਨਿਹਾਲ। ਸ਼ੰਭੂ ਟੂਲ ਪਲਾਜ਼ਾ ਮੁਰਦਾਬਾਦ, ਸ਼ੰਭੂ ਟੂਲ ਪਲਾਜ਼ਾ ਮੁਰਦਾਬਾਦ, ਐਨ ਐਚ ਆਈ।
ਬੈਠਣੇ ਦੀ ਅਪੀਲ ਕਰ ਦਿਓ, ਬੈਠਣੇ।